ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਇਸ ਵੇਲੇ ਪਿੰਡ ਲਿੱਧੜਾਂ ਵਿਖੇ ਜੋ ਸੁਹਾਗਣਾ ਪੰਜਾਬ ਦੀਆਂ ਵਿਰਸਾ ਪੰਜਾਬ ਐਗਰੀ ਜੋ ਪੰਜਾਬ ਦਾ ਵਿਰਸਾ ਹੈ ਪੰਜਾਬੀ, ਉਹਦੇ ਮੱਦੇਨਜ਼ਰ ਸੁਹਾਗਣਾ ਹਰ ਸਾਲ ਦੀ ਤਰ੍ਹਾਂ ਆਪਣਾ ਤੀਆਂ ਸਮਾਗਮ ਪੰਜਾਬ ਦੇਸ਼ ਵਿਦੇਸ਼ ਸੰਗਤਾਂ ਮਨਾ ਰਹੀਆਂ। ਇਸ ਵੇਲੇ Avtar Singh Madopuri YouTube channel ਪਿੰਡ ਲਿੱਧੜਾਂ ਵਿਖੇ ਪਹੁੰਚਾ ਹੈ। ਆਓ, ਪ੍ਰਬੰਧਕ ਕਮੇਟੀ ਜੋ ਉਹਨਾਂ ਦਾ ਮੇਰੇ ਮੈਡਮਾਂ ਜੀ ਆ, ਇਹ ਸਮਾਗਮ ਕਰਾ ਰਹੇ ਆ 11 ਤਰੀਕ ਨੂੰ, ਉਹਦਾ ਕੀ ਜਾਣਕਾਰੀ ਦਿੰਦੀਆਂ ਹਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੀਆਂ ਦਾ ਤੀਸਰਾ ਸਾਲਾਨਾ ਸਮਾਗਮ ਜੋ ਕਿ ਪਿੰਡ ਲਿੱਧੜਾਂ ਵਿਖੇ ਕਰਵਾਇਆ ਜਾ ਰਿਹਾ। ਇਹ ਸਮਾਗਮ 11 ਅਗਸਤ ਦਿਨ ਐਤਵਾਰ ਨੂੰ 11 ਵਜੇ ਤੋਂ ਲੈ ਕੇ 4 ਵਜੇ ਤੱਕ ਕਰਵਾਇਆ ਜਾਏਗਾ। ਇਹ ਸਮਾਗਮ ਸਮੂਹ ਇਲਾਕਾ ਨਿਵਾਸੀ NRI ਭਰਾਵਾਂ ਅਤੇ ਪਿੰਡ ਦੀ ਸਮੂਹ ਸੰਗਤ ਵੱਲੋਂ, ਉਹਨਾਂ ਦੇ ਸਹਿਯੋਗ ਵੱਲੋਂ ਕਰਵਾਇਆ ਜਾ ਰਿਹਾ ਹੈ। ਜੋ ਬੀਬੀਆਂ ਇਹ ਸਮਾਗਮ ਕਰਵਾ ਰਹੀਆਂ ਹਨ, ਉਹਨਾਂ ਵੱਲੋਂ ਇਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ, ਜਿਨ੍ਹਾਂ ਦੇ ਸਹਿਯੋਗ ਸਦਕਾ ਅਸੀਂ ਇਹ ਪ੍ਰੋਗਰਾਮ ਆਰੰਭ ਕਰਨ ਜਾ ਰਹੇ ਹਾਂ। ਔਰ ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜਿਹੜੇ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਣਗੇ। ਸੋ ਸਾਡਾ ਸਾਰਿਆਂ ਵੱਲੋਂ ਇਹੀ ਹੈ ਕਿ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਿ ਤੁਸੀਂ ਵੀ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਵੋ ਤੇ ਸਾਡੇ ਪ੍ਰੋਗਰਾਮ ਦੀ ਰੌਣਕ ਵਧਾਓ। ਧੰਨਵਾਦ। ਸਤਿ ਸ਼੍ਰੀ ਅਕਾਲ।
ਕਿੰਨਵਾਂ ਸਮਾਗਮ ਕਰਾ ਰਹੇ ਜੀ ਤੁਸੀਂ?
ਇਹ ਸਰ ਤੀਸਰਾ।
ਕਿੰਨੇ ਤੋਂ ਕਿੰਨੇ ਵਜੇ ਆਰੰਭ ਕਰਨਾ ਜੀ?
ਹਾਂਜੀ, 11 ਵਜੇ ਤੋਂ ਲੈ ਕੇ 4 ਵਜੇ ਤੱਕ।
ਇਹ ਆਪਣਾ ਸੰਪਰਕ ਨੰਬਰ, ਆਪਣਾ ਆਪਦੇ ਦਾ ਨਾਮ ਦੱਸੀ ਜਾਵੇ ਜੀ।
ਹਾਂਜੀ, ਉਹ ਤੁਹਾਨੂੰ ਅਸੀਂ ਦੱਸ ਦਿੰਦੇ, ਇਕੱਠੇ ਦੱਸ ਦਿੰਦੇ। ਜਵੰਤ ਕੌਰ ਹੈ ਔਰ ਮੇਰਾ ਸੰਪਰਕ ਨੰਬਰ ਹੈ 8146592145, ਪਿੰਡ ਲਿੱਧੜਾਂ।